ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਸਤਾਰਾਂ ਅਗਸਤ ਦੋ ਹਜ਼ਾਰ ਚੌਵੀ, ਲਗਭਗ ਝੋਨਾ ਪੈਂਹਠ ਸੱਤਰ ਦਿਨ ਦਾ ਹੋ ਗਿਆ। ਸੁੰਡੀ ਦੀ ਸਮੱਸਿਆ, ਗੋਭ ਦੀ ਪੱਤਾ ਲਪੇਟ ਦੀ ਹਲਕੀ ਫੁਲਕੀ ਸ਼ੁਰੂ ਆ ਤੇ ਦੋ ਚਾਰ ਦਿਨਾਂ ਤੱਕ ਪੂਰਨਮਾਸੀ ਆ, ਹਨੇਰ ਸ਼ੁਰੂ ਹੋ ਜਾਂਦਾ। ਲਗਭਗ ਸਭ ਕਿਸਾਨਾਂ ਨੂੰ ਪਤਾ ਤੇ ਸੁੰਡੀ ਦਾ ਹਮਲਾ ਉੱਥੇ ਵੱਧ ਜਾਂਦਾ ਹੈਗਾ। ਤੇ ਆਪਾਂ ਸੁੰਡੀ ਤੋਂ ਕੋਈ ਵੀ ਦਵਾਈ ਪਾਉਣੀ ਆ, ਹਲਕੀ ਦਵਾਈ ਨਾ ਪਾਈਏ, ਪਹਿਲੀ ਸਪਰੇਅ ਵਧੀਆ ਸਪਰੇਅ ਕਰੀਏ ਸੁੰਡੀ ਤੋਂ। ਜਿਵੇਂ ਵਾਇਰ ਦੀ ਵੈਗੋ ਆ ਜਾਂਦੀ ਆ, ਫੇਮ ਆ ਗਈ, ਕੋਰਾਜਨ ਆ ਗਈ, ਸਵਾਲ ਦੀ ਹੈਮਰ ਆ, ਅੰਪਲੀਗੋ ਸਾਲਟ ਆ ਗਿਆ, ਜਾਂ ਹੋਰ ਵੀ ਕਈ ਦਵਾਈਆਂ ਨੇ। ਤੇ ਸੁੰਡੀ ਤੋਂ ਆਪਾਂ ਪਹਿਲੀ ਸਪਰੇਅ ਵਧੀਆ, ਲਗਭਗ ਕੋਈ ਵੀ ਸਪਰੇਅ ਆ ਕਿਤੋਂ ਵੀ ਲੈਣੋ, ਡੇਢ ਸੌ ਲੀਟਰ ਵਾਂਗੂ ਪਾਣੀ ਘੱਟੋ ਘੱਟ ਪਾਓ ਤੇ ਸਟਿੱਕਰ ਜ਼ਰੂਰ ਪਾਓ।
ਵਾਂਗੂ ਪਾਣੀ।
ਤੇ ਹਾਂ, ਇਹ ਕਈ ਥਾਵਾਂ ਤੇ ਡੋਡੀ ਦੀ ਸਮੱਸਿਆ ਬਹੁਤ ਆਉਂਦੀ ਆ। ਆਪਣੀ ਸੱਬੀ ਵੈਰਾਈਟੀ ਹੋ ਗਈ, ਜਿੱਥੇ ਯੂਰੀਆ ਲੇਟ ਲੈ ਕੇ ਗਏ ਹੋਏ ਆ ਜਾਂ ਪਾਣੀ ਜ਼ਿਆਦਾ ਖੜਦਾ ਕਰਦਾ, ਉੱਥੇ ਸਵਾਲ ਦਾ ਡੀਬੋਨਾ ਆਉਂਦਾ, ਕਾਪਰ ਸਲਫੇਟ ਤੇ ਮੈਕੋਜਬ। ਇਹਦੇ ਨਾਲ ਕੋਈ ਵੀ ਆਪਾਂ ਪਾ ਸਕਦੇ ਆ, ਕੋਈ ਵੀ ਇਨਸੈਕਟੀਸਾਈਡ ਆ ਸਪਰੇਅ ਕਰ ਸਕਦੇ ਨਾਲ। ਤੇ ਆਮ ਤੌਰ ਤੇ ਇੱਕ ਇਕੱਲਾ ਕਾਪਰ ਹੁੰਦਾ ਡੋਡੀ ਦੀ ਪਾਉਂਦੇ ਆ, ਉਹਦੇ ਨਾਲ ਕੋਈ ਵੀ ਫੰਗੀਸਾਈਡ, ਕੋਈ ਵੀ ਇਨਸੈਕਟੀਸਾਈਡ ਨਹੀਂ ਪੈਂਦਾ। ਹਾਂ, ਇਹਦੇ ਨਾਲ ਕੁਝ ਵੀ ਪਾ ਸਕਦੇ ਆ। ਤੇ ਸਵਾਲ ਦਾ ਹੀ ਡੈਲਮਾ ਬ੍ਰਾਂਡ ਬਣਿਆ ਹੋਇਆ ਅਜੋਕਸੀ ਤੇ ਮੈਕੋਜੈਮ। ਜਿੱਥੇ ਘੰਡੀ ਰੋਗ ਪੈਂਦਾ, ਗਲੀਲੀਓ ਬਹੁਤ ਸੋਹਣਾ ਰਿਜ਼ਲਟ ਹੈ ਗਲੀਲੀਓ ਦਾ, ਲਗਭਗ ਹਰ ਇੱਕ ਨੂੰ ਪਤਾ ਹੈਗਾ ਕੰਡੀ ਰੋਗ ਵਾਸਤੇ, ਤੇ ਸਸਤੇ ਰੇਟ 'ਚ ਮਿਲੂਗੀ। ਨਟੀਵੋ ਜਟਿਆਊ ਵੀ ਡੋਡੀ ਤੋਂ ਬਹੁਤ ਸੋਹਣਾ ਰਿਜ਼ਲਟ ਆ। ਤੇ ਆਹ ਸਾਰੇ ਫੰਗੀਸਾਈਡ ਆ। ਇੱਕ ਆਪਣੇ ਕੋਲੇ ਸਵਾਲ ਦਾ ਬੁਕਸਾਲ ਆਉਂਦਾ, ਜਰਮਨ ਦੀ ਟੈਕਨੋਲੋਜੀ ਆ। ਜਿੱਥੇ ਝੋਨਾ ਮਾੜਾ ਗਾ, ਦੋ ਤੋਂ ਢਾਈ ਕਿੱਲਿਆਂ ਦੇ ਇੱਕ ਵਾਰ ਵਰਤੋ ਤੇ ਤੁਹਾਡਾ ਝੋਨਾ ਆਪਣੇ ਆਪ ਤੁਹਾਨੂੰ ਦੱਸੂਗਾ ਰਿਜ਼ਲਟ ਨਾ, ਹਫਤੇ ਦਸ ਦਿਨ ਦੇ ਵਿੱਚ ਤੁਹਾਨੂੰ ਬਰੋਬਰ ਦਿਖਾਊਗਾ। ਹਾਂ, ਇਹ ਸੁੰਡੀ ਦੀ ਸਪਰੇਅ ਆ ਕੋਈ ਵੀ, ਲਗਭਗ ਆਪਣੇ ਕੋਲ ਕੋਰਾਜਨ ਸਾਲਟ ਪੰਜ ਸੌ ਤੋਂ ਸ਼ੁਰੂ ਹੋ ਜਾਂਦਾ ਤੇ ਕੋਈ ਵੀ ਦਵਾਈ ਆ ਲਗਭਗ ਸੁੰਡੀ ਵਾਲੀ ਦੋ ਸੌ ਰੁਪਏ ਏਕੜ ਤੋਂ ਸਟਾਰਟ ਹੋ ਜਾਂਦੀ ਆ। ਤੇ ਫੰਗੀਸਾਈਡ ਵੀ ਆਪਣੇ ਕੋਲ ਸਸਤੇ ਦੇ ਵਿੱਚ ਉਪਲਬਧ ਆ।
ਕਿਸੇ ਦੇ ਵੀ ਖੇਤ।
ਖੇਤ 'ਤੇ ਕੋਈ ਸਮੱਸਿਆ, ਹੋਰ ਸਮੱਸਿਆ, ਆਪਣੇ ਕੋਲ ਤਕਨੀਕੀ ਮਾਹਰ ਵੀ ਨੇ। ਜੇ ਕਿਸੇ ਨੂੰ ਲੋੜ ਆ ਤਾਂ ਸਾਨੂੰ ਕੰਟੈਕਟ ਕਰੋ, ਅਸੀਂ ਡਾਕਟਰ ਤੁਹਾਡੇ ਖੇਤ ਦੇ ਵਿੱਚ ਪਹੁੰਚਣਗੇ। ਕਿਸੇ ਦਾ ਝੋਨਾ ਨਹੀਂ ਤੁਰ ਰਿਹਾ, ਕੋਈ ਹੋਰ ਸਮੱਸਿਆ, ਜਲਦੀ ਨੇ ਸਾਰਾ ਆ ਗਿਆ। ਤੇ ਇੱਕ ਇਹ ਪ੍ਰੋਸਪਲ ਤੇ ਸਕੀਮ ਚੱਲ ਰਹੀ ਆ, ਕੋਰੋਮੰਡਲ ਦੀ ਪ੍ਰੋਸਪਲ ਆਂਦੀ ਆ, ਲਗਭਗ ਹਰ ਇੱਕ ਨੂੰ ਪਤਾ, ਬਹੁਤ ਸੋਹਣਾ ਰਿਜ਼ਲਟ ਹੈ ਇਹਦਾ। ਤੇ ਇਹਦੇ ਤੇ ਸਕੀਮ ਚੱਲ ਰਹੀ ਆ, ਅਗਸਤ ਤੋਂ ਲੈ ਕੇ ਅਕਤੂਬਰ ਤੱਕ ਪ੍ਰੋਸਪਲ ਤੇ ਡਰਾ ਕੱਢਣੇ ਤੇ ਵੱਡੇ ਇਨਾਮ ਨੇ ਬੁਲਟ, ਸਪਲੈਂਡਰ, ਐਲ ਈ ਡੀ ਤੇ ਹੋਰ ਵੀ ਢੇਰ ਸਾਰੇ ਇਨਾਮ। ਕੋਈ ਵੀ ਇੱਕ ਲੀਟਰ ਤੋਂ ਲੈ ਕੇ ਜਿੰਨੇ ਮਰਜ਼ੀ ਤੁਸੀਂ ਖਰੀਦੋ, ਉਨੇ ਕੁ ਉੱਪਰ ਤੁਸੀਂ ਲੱਕੀ ਡਰਾ ਦੇ ਵਿੱਚ ਐਂਟਰ ਕਰ ਸਕਦੇ ਹੋ, ਸਕੀਮ ਪਾ ਸਕਦੇ ਹੋ।
ਲਗਭਗ।
ਸਭ ਕਿਸਾਨ ਭਰਾਵਾਂ ਨੂੰ ਪਤਾ ਤੇ ਕੋਰਾਜਨ ਜਾਂ ਹੋਰ ਵੀ ਸਾਰੇ ਪ੍ਰੋਡਕਟਾਂ ਦੇ ਰੇਟ ਆ, ਕਸਟੋਡੀਅਨ ਸਾਲਟਾਂ ਦੇ ਕਾਫੀ ਰੇਟ ਘਟ ਚੁੱਕੇ ਨੇ। ਇੱਕ ਵਾਰ ਜ਼ਰੂਰ ਪਹੁੰਚੋ, ਪਤਾ ਕਰੋ ਰੇਟ ਦਾ, ਜੇ ਤੁਹਾਨੂੰ ਸਹੀ ਲੱਗਦਾ ਤਾਂ ਇੱਕ ਵਾਰ ਜ਼ਰੂਰ ਖਰੀਦੋ। ਧੰਨਵਾਦ ਜੀ ਸਾਰਿਆਂ ਦਾ।